ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਆਪਾਂ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੀ ਉਹ ਸਾਖੀ ਸਰਵਣ ਕਰੀਏ ਕਿ ਉਹ ਆਪਣੇ ਪਿਆਰਿਆਂ ਦੀ ਕਿੱਦਾਂ ਲਾਜ ਰੱਖਦੇ ਹਨ ਤੇ ਕਿੱਦਾਂ ਉਹਨਾਂ ਦੇ ਕਾਰਜ ਸਵਾਰਦੇ ਹਨ। ਇੱਕ ਭਾਈ ਬੂਟਾ ਸਿੰਘ ਹੋਏ ਹਨ, ਜਿਹਦੀਆਂ ਦੋ ਧੀਆਂ ਸਨ, ਕਿਰਸਾਨ ਸਨ ਤੇ ਕਾਫੀ ਗਰੀਬ ਵੀ ਸਨ। ਪਰ ਇੱਕ ਉਹਨਾਂ ਦੇ ਵਿੱਚ ਇਹ ਖੂਬੀ ਸੀ ਕਿ ਉਹ ਜਪੁਜੀ ਸਾਹਿਬ ਦਾ ਪਾਠ ਉਹਨਾਂ ਨੂੰ ਜ਼ੁਬਾਨੀ ਯਾਦ ਸੀ ਤੇ ਮਹਾਂਪੁਰਖਾਂ ਦੇ ਕੋਲ ਉਹ ਆਉਂਦੇ ਸਨ ਜਦੋਂ ਵੀ, ਤੇ ਰਸਤੇ ਵਿੱਚ ਜਪੁਜੀ ਸਾਹਿਬ ਦਾ ਪਾਠ ਘਰ ਤੋਂ ਹੀ ਪੜ੍ਹਨਾ ਆਰੰਭ ਕਰ ਦਿੰਦੇ ਸਨ ਤੇ ਵਾਪਸ ਜਾਂਦੇ ਵੀ ਇਸੇ ਤਰ੍ਹਾਂ ਬਾਣੀ ਦੇ ਨਾਲ ਜੁੜੇ ਰਹਿੰਦੇ ਸਨ। ਘਰ ਦੀ ਹਾਲਤ ਬਹੁਤੀ ਚੰਗੀ ਨਹੀਂ ਸੀ, 2 ਕਿੱਲੇ ਪੈਲੀ ਸੀ। ਘਰ ਦਾ ਗੁਜ਼ਾਰਾ ਉਸ ਸਮੇਂ ਵੀ ਕਾਫੀ ਮੁਸ਼ਕਲ ਨਾਲ ਚੱਲਦਾ ਸੀ। ਦੋ ਲੜਕੀਆਂ ਸੀ ਸਰਦਾਰ ਬੂਟਾ ਸਿੰਘ ਦੀਆਂ ਤੇ ਇੱਕ ਲੜਕਾ ਸੀ। ਸੋ ਕੁਝ ਦਿਨ ਪਾ ਕੇ ਉਹਨਾਂ ਨੇ ਆਪਣੀ ਇੱਕ ਲੜਕੀ ਦਾ ਵਿਆਹ ਕਰ ਦਿੱਤਾ। 6 ਕੁ ਮਹੀਨੇ ਵਿਆਹ ਨੂੰ ਹੋਏ ਸਨ ਕਿ ਜਦੋਂ ਕੁਲਦੀਪ ਕੌਰ, ਜੋ ਉਹਨਾਂ ਦੀ ਲੜਕੀ ਸੀ, ਉਹਨਾਂ ਦਾ ਸਹੁਰਾ ਹਰੀ ਸਿੰਘ ਮਰ ਗਿਆ। ਹਰੀ ਸਿੰਘ ਦੇ ਦੋ ਪੁੱਤਰ ਸਨ। ਵੱਡਾ ਪੁੱਤਰ ਕਿਸੇ ਤਕੜੇ ਘਰ ਵਿੱਚ ਵਿਆਹਿਆ ਸੀ ਤੇ ਛੋਟਾ ਜਿਹੜਾ ਇਹ ਗੁਰਸਿੱਖ ਪਰਿਵਾਰ ਭਾਈ ਬੂਟਾ ਸਿੰਘ ਵੱਲ ਵਿਆਹਿਆ ਹੋਇਆ ਸੀ। ਕਹਿੰਦੇ ਰਸਮਾਂ ਅਨੁਸਾਰ ਜਦੋਂ ਵੀ ਕੋਈ ਧੀ ਦਾ ਸਹੁਰਾ ਜਾਂ ਸੱਸ ਮਰਦੇ ਹਨ ਤੇ ਪਰਿਵਾਰ ਵੱਲੋਂ ਕੁਝ ਨਾ ਕੁਝ ਉਹਨਾਂ ਵਾਸਤੇ ਲੈ ਕੇ ਜਾਂਦੇ ਹਨ। ਜਿੱਦਾਂ ਅੱਜ ਵੀ ਇੱਕ ਰਸਮ ਬਣੀ ਹੈ, ਜਦੋਂ ਕੋਈ ਸੱਸ ਜਾਂ ਸਹੁਰਾ ਚੜ੍ਹਾਈ ਕਰ ਜਾਂਦਾ ਤੇ ਲੜਕੀ ਵਾਲਿਆਂ ਵੱਲੋਂ ਸਹੁਰੇ ਪਰਿਵਾਰ ਵਾਸਤੇ ਕੁਝ ਨਾ ਕੁਝ ਲੈ ਕੇ ਜਾਂਦੇ, ਕੋਈ ਵਸਤੂਆਂ ਜਾਂ ਸੋਨੇ ਦੀਆਂ ਕੁਝ। ਸੋ ਇਸੇ ਤਰ੍ਹਾਂ ਹੀ ਜਦੋਂ ਕੁਲਦੀਪ ਕੌਰ ਦਾ ਸਹੁਰਾ ਚੜ੍ਹਾਈ ਕਰ ਗਿਆ, ਉਹਨਾਂ ਦੇ ਪਰਿਵਾਰ ਵਿੱਚ ਸਰਦਾਰ ਜੋ ਕੁਲਦੀਪ ਕੌਰ ਦਾ ਪਿਤਾ ਸੀ ਬੂਟਾ ਸਿੰਘ, ਉਹਨਾਂ ਵੀ ਕੁਝ ਨਾ ਕੁਝ ਲੈ ਕੇ ਜਾਣਾ ਸੀ। ਸੋ ਜਦੋਂ ਚੌਥੇ ਦੇ ਗਏ ਭਾਈ ਬੂਟਾ ਸਿੰਘ ਆਪਣੀ ਲੜਕੀ ਦੇ ਪਿੰਡ, ਤੇ ਉੱਥੇ ਲੜਕੀ ਨੇ ਆਪਣੇ ਪਿਤਾ ਜੀ ਨੂੰ ਆਖਿਆ ਕਿ ਜੋ ਮੇਰੀ ਜਠਾਣੀ ਆ, ਉਹਨਾਂ ਦੇ ਪਰਿਵਾਰ ਕਾਫੀ ਤਕੜਾ ਵਾ ਤੇ ਉਹਨਾਂ ਨੇ ਕੜਾ ਲੈ ਕੇ ਆਉਣਾ ਵਾ, ਤੇ ਤੁਸੀਂ ਵੀ ਮੇਰੇ ਵਾਸਤੇ ਕੜਾ ਲੈ ਕੇ ਆਇਓ ਆਪਣੇ ਜਵਾਈ ਨੂੰ ਪਾਉਣ ਵਾਸਤੇ। ਸੋ ਜਦੋਂ ਇਹ ਗੱਲ ਬੂਟਾ ਸਿੰਘ ਨੂੰ ਉਹਨਾਂ ਦੀ ਲੜਕੀ ਨੇ ਆਖੀ ਤੇ ਇਹ ਬੂਟਾ ਸਿੰਘ ਹੋਰ ਚਿੰਤਾ ਦੇ ਵਿੱਚ ਡੁੱਬ ਗਿਆ ਕਿ ਅੱਗੇ ਪੈਸੇ ਪੂਸੇ ਚੁੱਕ ਕੇ, ਕਿਉਂਕਿ ਉਦੋਂ ਫਸਲ ਵੀ ਕਿਹੜੀ ਏਡੀ ਹੁੰਦੀ ਸੀ, ਮਸਾਂ ਲੜਕੀ ਦਾ ਵਿਆਹ ਕੀਤਾ ਤੇ ਉਤੋਂ ਖਰਚਾ ਹੋਰ ਪੈ ਗਿਆ। ਹੁਣ ਇਹ ਚਿੰਤਾ ਦੇ ਵਿੱਚ ਬੈਠਾ ਬੈਠਾ ਜਾ ਕੇ ਕਹਿੰਦੇ, ਚਲੋ ਬਾਬੇ ਹੁਣਾਂ ਨਾਲ ਸਾਰੀ ਗੱਲ ਕਰਦੇ ਹਾਂ, ਆਪੇ ਸੰਤ ਜੀ ਕੋਈ ਨਾ ਕੋਈ ਹੱਲ ਕਰ ਦੇਣਗੇ। ਸੋ ਬਾਬਾ ਜੀ ਦੇ ਕੋਲ ਆ ਗਿਆ ਤੇ ਆ ਕੇ ਬਾਬੇ ਹੁਣਾਂ ਨੂੰ ਆਖਣ ਲੱਗਾ, ਬਾਬਾ ਜੀ, ਕੁੜੀ ਸੋਨੇ ਆਖਣ ਲੱਗਾ, ਬਾਬਾ ਜੀ, ਕੁੜੀ ਸੋਨੇ ਦਾ ਕੜਾ ਮੰਗ ਰਹੀ ਹੈ, ਜੋ ਉਹਦਾ ਸਹੁਰਾ ਮਰ ਗਿਆ, ਹੁਣ ਉੱਥੇ ਜਾਣਾ ਪੈਣਾ ਹੈ। ਤੇ ਬਾਬਾ ਜੀ ਨੇ ਬਚਨ ਕੀਤੇ ਕਿ ਭਾਈ, ਸੋਨੇ ਦੇ ਕੜੇ ਨਹੀਂ ਪਾਉਣੇ ਚਾਹੀਦੇ। ਪਰ ਭਾਈ ਬੂਟਾ ਸਿੰਘ ਹੱਥ ਜੋੜ ਕੇ ਫਿਰ ਬੇਨਤੀ ਕੀਤੀ ਕਿ ਬਾਬਾ ਜੀ, ਸਾਰੇ ਰਿਸ਼ਤੇਦਾਰਾਂ ਨੇ ਲੈ ਕੇ ਆਉਣੇ ਤੇ ਮੇਰੀ ਧੀ ਵੀ ਕੜਾ ਮੰਗਦੀ ਹੈ, ਤੇ ਪਰ ਮੈਂ ਬੜਾ ਗਰੀਬ ਅਸਮਰੱਥ ਹਾਂ ਤੇ ਕਿਵੇਂ ਕਰਾਂ? ਤੇ ਬਾਬਾ ਜੀ ਉਹ ਆਖਣ ਲੱਗੇ, ਅੱਛਾ ਭਾਈ, ਜੇ ਤੂੰ ਬਹੁਤਾ ਆਹਨਾ ਵਾ ਤਾਂ ਇੰਝ ਕਰ, ਕੋਈ ਸਸਤਾ ਜਿਹਾ ਪਿੱਤਲ ਦਾ ਕੜਾ ਲੈ ਕੇ ਜਾ, ਵੇਲਾ ਲੰਘ ਜਾਊਗਾ, ਆਪੇ ਬਾਬਾ ਨਾਨਕ ਬਾਅਦ ਵਿੱਚ ਪਰਦੇ ਕੱਜ ਲੂਗਾ, ਆਪੇ ਪਾਤਸ਼ਾਹ ਕਿਰਪਾ ਕਰਨਗੇ। ਸੰਤਾਂ ਨੇ ਉਸ ਨੂੰ ਉੱਤਰ ਦੇ ਦਿੱਤਾ। ਹੁਣ ਬੂਟਾ ਸਿੰਘ ਹੁਣ ਹੋਰ ਵੀ ਡੂੰਘੀ ਘੁੰਮਣ ਘੇਰੀ ਵਿੱਚ ਪੈ ਗਿਆ ਕਿ ਇੱਕ ਜੇਕਰ ਉਹ ਸਸਤਾ ਜਿਹਾ ਪਿੱਤਲ ਦਾ ਕੜਾ ਲੈ ਕੇ ਜਾਂਦਾ ਤਾਂ ਜੇਕਰ ਉਸ ਵੇਲੇ ਜਾਂ ਬਾਅਦ ਵਿੱਚ ਪਤਾ ਲੱਗ ਗਿਆ ਤਾਂ ਫਿਰ ਬੜੀ ਬੇਇੱਜ਼ਤੀ ਹੋਏਗੀ, ਤੇ ਦੂਜਾ ਜੇਕਰ ਉਹ ਸਸਤਾ ਕੜਾ ਲੈ ਕੇ ਨਹੀਂ ਜਾਂਦਾ ਤਾਂ ਉਹ ਸੰਤਾਂ ਦੇ ਬਚਨ ਤੋਂ ਵੀ ਮੁਨਕਰ ਹੁੰਦਾ। ਵੈਸੇ ਵੀ ਮਹਿੰਗਾ ਅਸਲੀ ਸੋਨੇ ਦਾ ਕੜਾ ਲੈ ਕੇ ਜਾਣ ਤੋਂ ਅਸਮਰੱਥ ਆ। ਹੁਣ ਬੜੀ ਦੁਚਿੱਤੀ ਦੇ ਵਿੱਚ ਫਸਿਆ, ਪਰ ਉਸਨੇ ਬਾਬੇ ਜੀ ਦਾ ਬਚਨ ਮੰਨ ਕੇ ਉਸਨੇ ਕੜਾ ਲੈ ਲਿਆ ਤੇ ਇਹ ਗੱਲ ਜਿਹੜੀ ਬਿਲਕੁਲ ਗੁਪਤ ਰੱਖੀ। ਤੇ ਉਹਨੇ ਭਾਈ ਬੂਟਾ ਸਿੰਘ ਨੇ ਜਪੁਜੀ ਸਾਹਿਬ ਦਾ ਪਾਠ ਕੀਤਾ, ਦਸਾਂ ਪਾਤਸ਼ਾਹਾਂ ਅੱਗੇ ਅਰਦਾਸ ਕੀਤੀ ਤੇ ਬਾਬਾ ਜੀ ਦੇ ਬੋਲ ਮਨ ਵਿੱਚ ਯਾਦ ਕਰਕੇ ਉਹਨਾਂ ਦਾ ਓਟ ਆਸਰਾ ਲੈ ਕੇ ਸੁਨਿਆਰੇ ਦੀ ਦੁਕਾਨ ਤੋਂ ਝਾਲ ਫਿਰਿਆ ਹੋਇਆ 30 ਰੁਪਈਆਂ ਦਾ ਕੜਾ ਲੈ ਲਿਆ। ਭੋਗ ਵਾਲੇ ਦਿਨ ਜਦੋਂ ਉੱਥੇ ਇਕੱਠ ਹੋਇਆ ਰਿਸ਼ਤੇਦਾਰਾਂ ਦੇ, ਸਾਰੇ ਸੱਜਣ ਮਿੱਤਰ ਸ਼ਾਮਲ ਹੋ ਗਏ, ਭਾਈ ਬੂਟਾ ਸਿੰਘ ਪਰਿਵਾਰ ਸਮੇਤ ਉੱਥੇ ਪਹੁੰਚਾ। ਭੋਗ ਤੋਂ ਉਪਰੰਤ ਜਦੋਂ ਇੱਧਰ ਅਰਦਾਸ ਹੋ ਰਹੀ ਤੇ ਉੱਧਰ ਬੂਟਾ ਸਿੰਘ ਆਪਣੇ ਮਨ ਦੇ ਵਿੱਚ ਹੀ ਬਾਬੇ ਦੇ ਚਰਨਾਂ ਦੇ ਵਿੱਚ ਅਰਦਾਸਾਂ ਕਰੀ ਜਾ ਰਿਹਾ ਕਿ ਪਾਤਸ਼ਾਹ, ਸੱਚੇ ਪਾਤਸ਼ਾਹ, ਮੈਂ ਗਰੀਬ ਦੀ ਲਾਜ ਰੱਖਿਓ, ਮੇਰੀ ਲਾਜ ਰੱਖਿਓ। ਜੇ ਤੇ ਹੁਣ ਪਤਾ ਲੱਗ ਗਿਆ ਤਾਂ ਬੜੀ ਬੇਇੱਜ਼ਤੀ ਹੋਣੀ, ਬਾਅਦ 'ਚ ਲੱਗਿਆ ਤੇ ਤਾਂ ਵੀ ਬੜੀ ਬੇਇੱਜ਼ਤੀ ਹੋਣੀ ਕਿ ਆਖਣਾ ਲੈ ਉਹ ਪਿੱਤਲ ਦਾ ਕੜਾ ਲੈ ਕੇ ਦੇ ਕੇ ਚਲੇ ਗਏ। ਸੋ ਬਾਬਾ ਜੀ ਦਾ ਬਚਨ ਵੀ ਚੇਤੇ ਕਰ ਰਿਹਾ, ਕੋਈ ਗੱਲ ਨਹੀਂ, ਵੇਲਾ ਲੰਘ ਜਾਊਗਾ, ਆਪੇ ਬਾਬਾ ਨਾਨਕ ਪਰਦੇ ਢੱਕ ਲਊਗਾ। ਇੰਨੇ ਚਿਰ ਨੂੰ ਅਰਦਾਸੀ ਨੇ ਅਰਦਾਸ ਵਗੈਰਾ ਕਰ ਲਈ ਤੇ ਬੂਟਾ ਸਿੰਘ ਬੜੇ ਅਦਬ ਨਾਲ ਸੀਸ ਝੁਕਾ ਕੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕਿਆ। ਤੇ ਅਖੰਡ ਪਾਠ ਦੀ ਸਮਾਪਤੀ ਤੋਂ ਉਪਰੰਤ ਸਾਰੇ ਰਿਸ਼ਤੇਦਾਰ ਇੱਕ ਕਮਰੇ ਵਿੱਚ ਇਕੱਠੇ ਹੋਏ। ਸਾਰਿਆਂ ਨੇ ਆਪੋ ਆਪਣੇ ਲਿਆਂਦੇ ਹੋਏ ਤੋਹਫੇ, ਲੀੜੇ ਕੱਪੜੇ ਆਦਿ ਮ੍ਰਿਤਕ ਦੇ ਪਰਿਵਾਰ ਨੂੰ ਦੇਣੇ ਕੀਤੇ। ਤੇ ਭਾਈ ਬੂਟਾ ਸਿੰਘ ਅਤੇ ਮ੍ਰਿਤਕ ਹਰੀ ਸਿੰਘ ਦੇ ਦੂਜੇ ਕੁੜਮਾਂ ਨੇ ਕੜਾ ਬਣਾ ਕੇ ਲਿਆਂਦਾ ਸੀ। ਜੋ ਕੁਲਦੀਪ ਕੌਰ ਦੀ ਜਠਾਣੀ ਸੀ, ਉਹਦੇ ਪਰਿਵਾਰ ਨੇ ਕੜਾ ਬਣਾ ਕੇ ਲਿਆਂਦਾ। ਹੁਣ ਉਹਨਾਂ ਨੇ ਅਸਲੀ ਕੜਾ ਬਣਾ ਕੇ ਲਿਆਂਦਾ ਤੇ ਜਿਹੜਾ ਅਸਲੀ ਸੋਨੇ ਦਾ ਕੜਾ ਉਹ ਹੌਲਾ ਹੁੰਦਾ। ਕੁਲਦੀਪ ਕੌਰ ਦੀ ਜਠਾਣੀ ਨੇ ਸਾਰਿਆਂ ਤੋਂ ਅੱਖ ਬਚਾ ਕੇ ਉਹ ਦੋਵੇਂ ਕੜੇ ਹੱਥਾਂ ਵਿੱਚ ਫੜ ਕੇ ਵੇਖੇ ਕਿ ਕਿਹੜਾ ਭਾਰਾ ਤੇ ਕਿਹੜਾ ਹੌਲਾ। ਉਹਦੇ ਮਨ ਦੇ ਵਿੱਚ ਵੀ ਸੀ ਕਿ ਅਸੀਂ ਤਗੜੇ ਹਾਂ ਤੇ ਸਾਡਿਆਂ ਨੇ ਹੌਲਾ ਲਿਆਂਦਾ ਤੇ ਉਹਦੇ ਪਰਿਵਾਰ ਵਾਲੇ ਗਰੀਬ ਅਤੇ ਉਹਨਾਂ ਨੇ ਭਾਰਾ ਲਿਆਂਦਾ।
ਉਹਦੇ ਮਨ ਦੇ ਵਿੱਚ ਚਲਾਕੀ ਆ ਗਈ। ਉਹਨੇ ਕਿਸੇ ਸਾਰਿਆਂ ਤੋਂ ਓਹਲੇ ਹੋ ਕੇ ਉਹ ਕੜਾ ਜਿਹੜਾ ਵਟਾਉਣਾ ਕਰ ਲਿਆ। ਜੋ ਪਿੱਤਲ ਦਾ ਕੜਾ ਸੀ, ਉਸਨੇ ਆਪ ਰੱਖ ਲਿਆ ਅਤੇ ਜਿਹੜਾ ਅਸਲੀ ਵਾਲਾ ਕੜਾ ਸੀ, ਉਹ ਆਪਣੀ ਦਰਾਣੀ ਕੁਲਦੀਪ ਕੌਰ ਨੂੰ ਦੇ ਦਿੱਤਾ। ਹੌਲੀ ਹੌਲੀ ਸਮਾਂ ਲੰਘ ਗਿਆ, ਬਾਬਾ ਜੀ ਨੇ ਪਰਦੇ ਢੱਕ ਲਏ, 3 ਸਾਲ ਲੰਘ ਗਏ ਅਤੇ ਇੱਕ ਦਿਨ ਵੱਡੀ ਨੂੰਹ ਨੂੰ, ਜੋ ਕੁਲਦੀਪ ਕੌਰ ਦੀ ਜਠਾਣੀ ਸੀ, ਉਸ ਨੂੰ ਲੋੜ ਪੈ ਗਈ ਪੈਸਿਆਂ ਦੀ ਅਤੇ ਉਹ ਕੜਾ ਲੈ ਕੇ ਜਦੋਂ ਸੁਨਿਆਰੇ ਦੇ ਕੋਲ ਗਏ ਅਤੇ ਸੁਨਿਆਰੇ ਨੇ ਉਹ ਕੜਾ ਵੇਖ ਕੇ ਆਖਿਆ, "ਇਹ ਪਿੱਤਲ ਦਾ, ਸੋਨੇ ਦਾ ਤਾਂ ਨਹੀਂ?" ਇਹ ਸੁਣ ਕੇ ਵੱਡੀ ਨੂੰਹ ਦੇ ਚਿਹਰੇ ਤੋਂ ਰੰਗ ਬਦਲ ਗਿਆ ਅਤੇ ਇਹ ਨਾਲੇ ਆਖਣ ਕਿ ਇਹ ਕੀ ਹੋਇਆ? ਉਹਦਾ ਪਤੀ ਅਤੇ ਉਹ ਬੜੇ ਹੈਰਾਨ ਹੋਏ। ਹੁਣ ਇਹ ਕਿਸੇ ਨੂੰ ਦੱਸ ਵੀ ਨਹੀਂ ਸਕਦੀ ਕਿ ਮੈਂ ਇਸ ਤਰ੍ਹਾਂ ਕੀਤਾ। ਹੁਣ ਵੱਡੀ ਨੂੰਹ ਅਤੇ ਉਹਦੇ ਪਤੀ ਵਿੱਚ ਝਗੜਾ ਪੈਦਾ ਹੋ ਗਿਆ, ਕਲੇਸ਼ ਵੱਧ ਗਿਆ। ਵੱਡੀ ਨੂੰਹ ਨੂੰ ਆਪਣੀ ਕੀਤੀ ਹੋਈ ਚਲਾਕੀ ਹੇਰਾਫੇਰੀ ਦਾ ਮਨ ਦੇ ਵਿੱਚ ਬੜਾ ਅਹਿਸਾਸ ਹੋਇਆ ਅਤੇ ਹੁਣ ਦੱਸਣ ਜੋਗੀ ਵੀ ਨਹੀਂ, ਸਮਾਂ ਬੀਤਦਾ ਗਿਆ। ਉਪਰੰਤ ਹੁਣ ਕਰ ਵੀ ਕੀ ਸਕਦੀ ਸੀ? ਗੱਲ ਕੁਲਦੀਪ ਕੌਰ ਨੇ ਜਾ ਲੰਮੀ ਸੋਚ ਤੋਂ ਬਾਅਦ ਬੂਟਾ ਸਿੰਘ ਨੂੰ ਸਮਝ ਆਈ ਕਿ ਉਹ ਉਸਦੀ ਜੋ ਜਠਾਣੀ ਲੜਕੀ ਦੀ, ਉਸਨੇ ਉਹ ਕੜਾ ਵਟਾ ਲਿਆ ਸੀ। ਅਤੇ ਦੂਜੇ ਪਾਸੇ ਉਹਨੂੰ ਸਮਝ ਵੀ ਆ ਗਈ ਕਿ ਬਾਬਾ ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਕਹਿੰਦੇ ਸਨ ਕਿ ਆਪ ਦਾ ਬਚਨ ਚੇਤੇ ਹੈ ਕਿ ਅੱਛਾ ਭਾਈ, ਜੇ ਤੂੰ ਜ਼ਰੂਰੀ ਆਹਨਾ ਵਾ ਤਾਂ ਇੱਦਾਂ ਕਰ, ਕੋਈ ਪਿੱਤਲ ਦਾ ਕੜਾ ਲੈ ਕੇ ਪਾ ਆ, ਵੇਲਾ ਲੰਘ ਜਾਊਗਾ ਅਤੇ ਫਿਰ ਬਾਅਦ ਵਿੱਚ ਆਪੇ ਸਤਿਗੁਰ ਬਾਬਾ ਨਾਨਕ ਪਰਦੇ ਢੱਕ ਲਵੇਗਾ। ਠੀਕ ਇੰਝ ਹੀ ਹੋਇਆ ਸੰਤਾਂ।